ਲੋਕ ਸਭਾ ਚੋਣ ਨਹੀਂ ਲੜਨਗੇ ਯੁਵਰਾਜ ਸਿੰਘ ਕ੍ਰਿਕਟਰ ਨੇ ਖੁਦ ਟਵੀਟ ਕਰਕੇ ਨਾ ਖਬਰਾਂ ਦਾ ਕੀਤਾ ਖੰਡਨ ਕਿ ਹਾਂ ਰਾਜਨੀਤੀ ਚ ਆਉਣ ਦਾ ਨਹੀਂ ਕੋਈ ਇਰਾਦਾ ਕ੍ਰਿਕਟਰ ਯੂਰਾਜ ਸਿੰਘ ਲੋਕ ਸਭਾ ਦੀ ਚੋਣ ਨਹੀਂ ਲੜਨਗੇ ਦੱਸਤੇ ਇਹ ਕਿ ਖਿਡਾਰੀ ਨੇ ਇਸ ਗੱਲ ਦੀ ਪੁਸ਼ਟੀ ਸੋਸ਼ਲ ਮੀਡੀਆ ਪਲੇਟਫਾਰਮ ਐਕਸ ਤੇ ਟਵੀਟ ਕਰਕੇ ਕੀਤੀ ਹੈ ਗੌਰਤਲਬ ਹੈ ਕਿ ਇਹ ਖਬਰਾਂ ਸਾਹਮਣੇ ਆ ਰਹੀਆਂ ਸੰਕੇਤ ਕਿ ਭਾਜਪਾ ਉਹਨਾਂ ਨੂੰ ਚੰਡੀਗੜ੍ਹ ਜਾਂ ਗੁਰਦਾਸਪੁਰ ਤੋਂ ਲੋਕ ਸਭਾ ਦੀਆਂ ਚੋਣਾਂ ਦੇ ਲਈ ਚੋਣ ਮੈਦਾਨ ਦੇ ਵਿੱਚ ਉਤਾਰ ਸਕਦੀ ਹੈ ਪਰ ਯੂਵਰਾਜ ਨੇ ਕਿਹਾ ਕਿ ਫਿਲਹਾਲ ਉਹਨਾਂ ਦਾ ਰਾਜਨੀਤੀ 'ਚ ਆਉਣ ਦਾ ਕੋਈ ਇਰਾਦਾ ਨਹੀਂ ਹੈ ਹੁਣ ਤੱਕ ਮੀਡੀਆ 'ਚ ਚਰਚਾ ਹੋ ਰਹੀ ਸੀ ਕਿ ਉਹ ਪੰਜਾਬ ਦੇ ਗੁਰਦਾਸਪੁਰ ਤੋਂ ਚੋਣ ਲੜ ਸਕਦੇ ਨੇ ਇਸ ਸਬੰਧੀ ਯੂਰਾਜ ਨੇ ਟਵੀਟ ਕਰਦਿਆਂ ਲਿਖਿਆ ਕਿ ਮੈਂ ਗੁਰਦਾਸਪੁਰ ਤੋਂ ਚੋਣ ਨਹੀਂ ਲੜ ਰਿਹਾ ਮੇਰਾ ਜਨੂਨ ਵੱਖ-ਵੱਖ ਖੇਤਰਾਂ ਦੇ ਵਿੱਚ ਲੋਕਾਂ ਦੀ ਸਹਾਇਤਾ ਤੇ ਮਦਦ ਕਰਨਾ ਹੈ ਮੈਂ ਇਹ ਕੰਮ ਨੂੰ ਆਪਣੇ ਫਾਊਂਡੇਸ਼ਨ ਯੂ ਵੀ ਕੈਨ ਰਾਹੀਂ ਜਾਰੀ ਰੱਖਾਂਗਾ ਉਹਨਾਂ ਕਹਿ ਹੈ ਕਿ ਆਓ ਅਸੀਂ ਮਿਲ ਕੇ ਆਪਣੀ ਕਾਬਲੀਅਤ ਨਾਲ ਬਦਲਾ ਲਿਆਉਣਾ ਜਾਰੀ ਰੱਖੀਏ ਜ਼ਿਕਰਯੋਗ ਹੈ ਕਿ ਪੰਜਾਬ ਦੀ ਗੁਰਦਾਸਪੁਰ ਲੋਕ ਸਭਾ ਸੀਟ ਹਮੇਸ਼ਾ ਹੀ ਸੈਲੀਬ੍ਰਿਟੀਆਂ ਲਈ ਰਹੀ ਹੈ ਫਿਲਹਾਲ ਇਹ ਸੀਟ ਬਾਲੀਵੁੱਡ ਦਾ ਕਾ ਤਰਮਿੰਦਰ ਦੇ ਬੇਟੇ ਤੇ ਫਿਲਮ ਐਕਟਰ ਸਨੀ ਦਿਓਲ ਪਾਜਪਾ ਦੀ ਟਿਕਟ ਤੋਂ ਇਸ ਸੀਟ ਤੇ ਸੰਸਦ ਨੇ ਸਨੀ ਦਿਓਲ ਤੋਂ ਪਹਿਲਾਂ ਵਿਨੋਦ ਖੰਨਾ ਵੀ ਇਸ ਸੀਟ ਤੋਂ ਸੰਸਦ रह ਚੁੱਕੇ ਨੇ ਦੱਸ ਦਈਏ ਕਿ 2019 ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਪਾਜਪਾ ਨੇ ਵਿਨੋਦ ਖੰਨਾ ਤੋਂ ਬਾਅਦ ਸਨੀ ਦਿਓਲ ਨੂੰ ਇਸ ਸੀਟ ਤੋਂ ਉਮੀਦਵਾਰ ਬਣਾਇਆ ਸੀ ਤੇ ਉਹ ਸੀਟ ਤੋਂ ਜੇਤੂ ਵੀ ਰਹੇ ਸਨ ਪਾਜਪਾ ਦੀ ਹਾਲੀ ਦੇ ਵਿੱਚ ਹੋਈ ਸੀਸੀ ਮੀਟਿੰਗ ਤੋਂ ਬਾਅਦ ਕਿਆਸ ਲਗਾਈ ਜਾ ਰਹੀ ਨੇ ਕਿ ਪਾਜਪਾ ਇੱਕ ਜਾਂ ਦੋ ਦਿਨਾਂ ਦੇ ਵਿੱਚ ਸੌ ਉਮੀਦਵਾਰਾਂ ਦੀ ਪਹਿਲੀ ਸੂਚੀ ਜਾਰੀ ਕਰ ਦੀ ਹੈ ਰਿਪੋਰਟਾਂ ਦੀ ਮੰਨੀਏ ਤਾਂ ਇਹ ਸੂਚੀ ਚੋਂ ਨਾ ਸੀਟਾਂ ਤੇ ਉਮੀਦਵਾਰਾਂ ਦਾ ਐਲਾਨ ਕੀਤਾ ਜਾਵੇਗਾ ਜਿੱਥੇ ਭਾਜਪਾ ਮਜ਼ਬੂਤ ਸਥਿਤੀ ਚ ਹੈ ਇਹਨਾਂ ਦੇ ਵਿੱਚੋਂ ਇੱਕ ਸੀਟ ਗੁਰਦਾਸਪੁਰ ਦੀ ਵੀ ਹੈ ਅਟਕਲਾਂ ਲਗਾਈਆਂ ਜਾ ਰਹੀਆਂ ਨੇ ਕਿ ਭਾਜਪਾ ਇਸ ਸੀਟ ਤੋਂ ਸਾਫ ਦਾ క్రికెਟਰ ਯੁਵਰਾਜ ਸਿੰਘ ਨੂੰ ਮੌਕਾ ਦੇ ਸਕਦੀ ਹੈ ਪਰ ਯੁਵਰਾਜ ਸਿੰਘ ਨੇ ਖੁਦ ਇਹਨਾਂ ਖਬਰਾਂ ਦਾ ਖੰਡਨ ਕਰ ਦਿੱਤਾ ਹੈ ਲੋਕ ਸਭਾ ਚੋਣ ਨਹੀਂ ਲੜਨਗੇ ਯੁਵਰਾਜ ਸਿੰਘ క్రికెਟਰ ਨੇ ਖੁਦ ਟਵੀਟ ਕਰਕੇ ਇਹਨਾਂ ਖਬਰਾਂ ਦਾ ਕੀਤਾ ਖੰਡਨ ਕਿਹਾ ਰਾਜਨੀਤੀ ਚ ਆਉਣ ਦਾ ਨਹੀਂ ਕੋਈ ਇਰਾਦਾ 올라운더 크리케터 유라지 싱 लोकसभा दी चुनाव ਨਹੀਂ ਲੜਨਗੇ ਦੱਸਤੇ ਇਹ ਕਿ ਖਿਡਾਰੀ ਨੇ ਇਸ ਗੱਲ ਦੀ ਪੁਸ਼ਟੀ ਸੋਸ਼ਲ ਮੀਡੀਆ ਪਲੇਟਫਾਰਮ ਐਕਸ ਤੇ ਟਵੀਟ ਕਰਕੇ ਕੀਤੀ ਹੈ ਗੌਰਤਲਬ ਹੈ ਕਿ ਇਹ ਖਬਰਾਂ ਸਾਹਮਣੇ ਆ ਰਹੀਆਂ ਸੰਕਿ ਪਾਜਪਾ ਉਹਨਾਂ ਨੂੰ ਚੰਡੀਗੜ੍ਹ ਜਾਂ ਗੁਰਦਾਸਪੁਰ ਤੋਂ ਲੋਕ ਸਭਾ ਦੀਆਂ ਚੋਣਾਂ ਦੇ ਲਈ ਚੋਣ ਮੈਦਾਨ ਦੇ ਵਿੱਚ ਉਤਾਰ ਸਕਦੀ ਹੈ ਪਰ ਯੂਵਰਾਜ ਨੇ ਕਿਹਾ ਕਿ ਫਿਲਹਾਲ ਉਹਨਾਂ ਦਾ ਰਾਜਨੀਤੀ ਚ ਆਉਣ ਦਾ ਕੋਈ ਇਰਾਦਾ ਨਹੀਂ ਹੈ ਹੁਣ ਤੱਕ ਮੀਡੀਆ ਚ ਚਰਚਾ ਹੋ ਰਹੀ ਸੀ ਕਿ ਉਹ ਪੰਜਾਬ ਦੇ ਗੁਰਦਾਸਪੁਰ ਤੋਂ ਚੋਣ ਲੜ ਸਕਦੇ ਨੇ ਇਸ ਬੰਦੀ ਯੂਵਰਾਜ ਨੇ ਟਵੀਟ ਕਰਦਿਆਂ ਲਿਖਿਆ ਕਿ ਮੈਂ ਗੁਰਦਾਸਪੁਰ ਤੋਂ ਚੋਣ ਨਹੀਂ ਲੜ ਰਿਹਾ ਮੇਰਾ ਜਨੂਨ ਵੱਖ-ਵੱਖ ਖੇਤਰਾਂ ਦੇ ਵਿੱਚ ਲੋਕਾਂ ਦੀ ਸਹਾਇਤਾ ਤੇ ਮਦਦ ਕਰਨਾ ਹੈ ਮੈਂ ਇਹ ਕੰਮ ਨੂੰ ਆਪਣੇ ਫਾਊਂਡੇਸ਼ਨ ਯੂ ਵੀ ਕੈਨ ਰਾਹੀਂ ਜਾਰੀ ਰੱਖਾਂਗਾ ਉਹਨਾਂ ਕਿਹਾ ਕਿ ਆਓ ਅਸੀਂ ਮਿਲ ਕੇ ਆਪਣੀ ਕਾਬਲੀਅਤ ਨਾਲ ਬਦਲਾਅ ਲਿਆਉਣਾ ਜਾਰੀ ਰੱਖੀਏ ਜ਼ਿਕਰਯੋਗ ਹੈ ਕਿ ਪੰਜਾਬ ਦੀ ਗੁਰਦਾਸਪੁਰ ਲੋਕ ਸਭਾ ਸੀਟ ਹਮੇਸ਼ਾ ਹੀ ਸੈਲੀਬ੍ਰਿਟੀਜ਼ ਲਈ ਰਹੀ ਹੈ ਫਿਲਹਾਲ ਇਸ ਸੀਟ ਤੋਂ ਬਾਲੀਵੁੱਡ ਅਦਾਕਾਰ ਤਰਮਿੰਦਰ ਦੇ ਬੇਟੇ ਤੇ ਫਿਲਮ ਐਕਟਰ ਸਨੀ ਦਿਓਲ ਪਾ ਪਾਦੀ ਟਿਕਟ ਤੋਂ ਇਸ ਸੀਟ ਤੇ ਸੰਸਦ ਨੇ ਸਨਿਦਿਯੋਲ ਤੋਂ ਪਹਿਲਾਂ ਵਿਨੋਦ ਖੰਨਾ ਵੀ ਇਸ ਸੀਟ ਤੋਂ ਸੰਸਦ ਰਹਿ ਚੁੱਕੇ ਨੇ ਦੱਸ ਦਈਏ ਕਿ 2019 ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਭਾਜਪਾ ਨੇ ਵਿਨੋਦ ਖੰਨਾ ਤੋਂ ਬਾਅਦ ਸਨਿਦਿਯੋਲ ਨੂੰ ਇਸ ਸੀਟ ਤੋਂ ਉਮੀਦਵਾਰ ਬਣਾਇਆ ਸੀ ਤੇ ਉਸ ਸੀਟ ਤੋਂ ਜੇਤੂ ਵੀ ਰਹੇ ਸਨ ਭਾਜਪਾ ਦੀ ਹਾਲੀ ਦੇ ਵਿੱਚ ਹੋਈ ਸੀਸੀ ਮੀਟਿੰਗ ਤੋਂ ਬਾਅਦ ਖਿਆਸ ਲਗਾਈ ਜਾ ਰਹੀ ਹੈ ਕਿ ਭਾਜਪਾ ਇੱਕ ਜਾਂ ਦੋ ਦਿਨਾਂ ਦੇ ਵਿੱਚ ਸੌ ਉਮੀਦਵਾਰਾਂ ਦੀ ਪਹਿਲੀ ਸੂਚੀ ਜਾਰੀ ਕਰ ਸਕਦੀ ਹੈ ਰਿਪੋਰਟਾਂ ਦੀ ਮੰਨੀਏ ਤਾਂ ਇਹ ਸੂਚੀ ਚੋਣਾਂ ਸੀਟਾਂ ਤੇ ਉਮੀਦਵਾਰਾਂ ਦਾ ਕੀਤਾ ਜਾਵੇਗਾ ਜਿੱਥੇ ਭਾਜਪਾ ਮਜ਼ਬੂਤ ਸਥਿਤੀ ਚ ਹੈ ਇਹਨਾਂ ਦੇ ਵਿੱਚੋਂ ਇੱਕ ਸੀਟ ਗੁਰਦਾਸਪੁਰ ਦੀ ਵੀ ਹੈ ਅਟਕਲਾਂ ਲਗਾਈਆਂ ਜਾ ਰਹੀਆਂ ਨੇ ਕਿ ਭਾਜਪਾ ਇਸ ਸੀਟ ਤੋਂ ਸਾਫ ਦਾ క్రికెਟਰ ਯੁਵਰਾਜ ਸਿੰਘ ਨੂੰ ਮੌਕਾ ਦੇ ਸਕਦੀ ਹੈ ਪਰ ਯੁਵਰਾਜ ਸਿੰਘ ਨੇ ਖੁਦ ਇਹਨਾਂ ਖਬਰਾਂ ਦਾ ਖੰਡਨ ਕਰ ਦਿੱਤਾ ਹੈ